ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਗਿਆਰਾਂ ਵੱਜ ਗਏ ਨੇ ਅੱਜ, ਠੰਡ ਬਹੁਤ ਜ਼ਿਆਦੀ ਹੈ, ਘਰੋਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਨ ਦਿਆ। ਤੇ ਆਪਾਂ ਵੀ ਅੱਜ ਲੇਟ ਹੀ ਆ। ਅੱਜ ਸਾਡੇ ਜੀ ਹਜੇ ਫਰੂਟ ਹੀ ਖਾਣ ਦਏ ਨੇ।
ਰੋਜ਼ ਫਿਰ ਇਹ ਹੋ ਜਾਂਦਾ ਨਾ।
ਆਹ ਵੇਖੋ, ਹਜੇ ਫਰੂਟ ਹੀ ਖਾਣ ਦਏ ਨੇ, ਫਿਰ ਕਦੋਂ ਸਪਰਾਊਟ ਖਾਣਗੇ? ਰੋਟੀ ਮੇਰਾ ਹਾਲੇ ਇੱਕ ਟਾਈਮ ਹੀ ਹੋਏਗੀ ਰਾਤ ਦੀ ਬਸ।
ਆ ਨਹੀਂ, ਐ ਉਹ ਬੋਲ ਨਹੀਂ ਗਈ, ਉਹ ਬੋਲ ਨਹੀਂ ਗਈ,
ਫਿਰ ਅੱਜ ਕੰਮ ਸਾਰੇ ਨਿਪਟਾ ਲਏ ਪਹਿਲਾਂ।
ਹਾਂ,
ਉਹ ਬੋਲ ਸਮਝੀ ਬੈਠੀ ਆ।
ਕੋਈ ਗੱਲ ਨੀ।
ਨਾਜ ਕੀ ਬੱਬਨ ਦਿਆ?
ਸੰਤਰੇ ਨੂੰ ਬੋਲ ਬਣਾਇਆ।
ਓਏ ਹੋਏ ਹੋਏ, ਇਹ ਬੋਲ ਨਹੀਂ ਹੈਗੀ, ਇਹ ਖਾਣ ਵਾਲੀ ਬੋਲ ਹੈ।
ਖਾ ਲਓ।
ਖਾਓ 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 ਇਹਨੂੰ। ਹਾਂ ਹਾਂ, ਵੈਰੀ ਗੁੱਡ ਵੈਰੀ ਗੁੱਡ,
ਨਕਲੀ ਨਕਲੀ ਥੋੜੀ ਨਾ ਖਾਣਾ।
ਸੱਚੀ ਮੁੱਚੀ ਖਾਓ। ਅੱਗੇ ਚੀਕੂ ਚੋਂ ਬੀ ਕੱਢ ਕੇ ਉਹਦੇ ਨਾਲ ਖੇਡਣ ਦਈ, ਜਾਣ ਜਾਣ ਕੇ ਖਾਣ ਦੇ ਵੀ ਮੈਂ ਖਾਣ ਦਿਆਂ ਬੀ।
ਆ ਖਾਓ।
ਮੰਮੀ ਵੀ ਬੈਠੇ ਨੇ। ਮੰਮੀ ਕੀ ਖਾਂਦੇ ਨੇ? ਫਰੂਟ ਹੀ ਖਾਂਦੇ ਨੇ ਸਾਰੇ। ਅੱਜ ਸਾਡਾ ਟੱਬਰ ਲੇਟ ਆ।
ਸਾਡੇ ਡੈਡੀ ਉਦੋਂ ਵੀ ਲੇਟ ਨੇ।
ਹਾਂ, ਡੈਡੀ ਨੇ ਫਰੂਟ ਖਾਣਾ ਉਸ।
ਲੇਟ ਨਹੀਂ ਹੈ ਵੈਸੇ, ਅਸੀਂ ਜਨਰਲੀ ਵੇਖੀਏ ਤੇ ਆਪਾਂ ਟਾਈਮ ਨਾਲ ਹੀ ਹੈ, ਕਿਉਂਕਿ ਅਸੀਂ ਪਹਿਲਾਂ ਅੱਜ ਕੰਮ ਨਿਪਟਾਤਾ ਸਾਰਾ।
ਹਾਂ, ਕੰਮ
ਹੁਣ ਅਸੀਂ ਹੁਣ ਅਸੀਂ ਖਾਣ ਪੀਣ ਚ ਫ੍ਰੀ ਹੈ, ਸਾਰਾ ਦਿਨ ਖਾਣਾ।
ਹੁਣ ਅਸੀਂ ਸਾਰਾ ਦਿਨ ਖਾਣਾ ਪੀਣਾ ਹੀ ਆ, ਕੰਮ ਸਾਡਾ ਨਿਬੜ ਗਿਆ, ਵੇਲੇ ਖਾਣ ਪੀਣ 'ਚ ਹੀ ਆ।
ਨਾ ਇਹ ਸੂਟ ਸੀਨੇ ਨੇ ਅੱਜ ਮੰਮੀ ਦੇ, ਸੂਟ ਸੀਨੇ ਮੰਮੀ ਦੇ।
ਹੈਂ? ਅੱਛਾ ਅੱਛਾ,
ਮੰਮੀ ਆਖ
ਮੇਰੀ ਪੱਗ ਸੀਓ।
ਇੱਕ ਤੇ ਜਦੋਂ ਸੂਟ ਮੈਂ ਸੂਟਾਂ ਦਾ ਨਾਂ ਲੈਂਦੀ ਨਾ ਸੀਨ ਦਾ, ਇਹ ਵਿੱਚ ਪੱਗ ਲੈ ਆਉਂਦਾ। ਅੱਜ ਤੇਰੀ ਪੱਗ ਹੀ ਸੀ ਦਾਂਗੇ ਪਹਿਲਾਂ।
ਇਹਦੀ ਪਹਿਲਾਂ ਪੱਗ ਸੀ, ਸੂਟ ਵੀ ਸੀਪ ਜਾਣਗੇ।
ਹਾਂ,
ਹਾਂ, ਕਿਉਂਕਿ ਉਹ ਪਹਿਲਾਂ ਟੋਕ ਦਿੰਦਾ।
ਆਪਣੀ ਗੱਲ।
ਹਾਂ, ਪਹਿਲਾਂ ਇਹਦਾ ਲਾਮਾ ਲਾ।
ਹਾਂ, ਨਾਜ
ਸੂਟ ਸੀਪਣ ਵਾਲੇ ਸੀ, ਮੰਮੀ ਨੇ ਜਾਣਾ ਸੀ ਤੇ ਕਹਿਣ ਡੇ ਏਡੀ ਛੇਤੀ ਮਿਲਣਾ, ਮੈਂ ਲਿਆਓ ਆਪਾਂ ਸੀ ਦਿੰਨੇ ਆ।
ਹਾਂ, ਅੰਗਦ ਨੂੰ ਹੁਣੇ ਥੱਲੇ ਸੱਦਿਆ, ਪਤੰਗ ਚੜਾਉਂਦਾ ਹੈ ਕੋਠੇ ਤੇ ਚੜ੍ਹ ਕੇ। ਇੰਨੀ ਠੰਡ ਦੇ ਵਿੱਚ ਹਵਾ ਵੀ ਵਗਣ ਦੀ ਠੰਡੀ ਠੰਡੀ, ਮੰਨਦਾ ਨਹੀਂ।
ਮਸਾ ਚੜੀ ਹੈ।
ਕੋਠੇ ਤੇ ਪਤੰਗ ਚੜਾਉਣੀ ਵੀ ਨਹੀਂ ਚਾਹੀਦੀ, ਜੇ ਕਿਸੇ ਨੂੰ ਚੜਾਉਣੀ ਹੈ ਤੇ ਨਾਲ ਲੈ ਜਾ ਕਰੋ ਕਿਸੇ ਸਿਆਣੇ ਨੂੰ।
ਹਾਂ,
ਤੇ ਠੰਡ ਬੜੀ, ਮੈਂ ਇਹਨੂੰ ਕਿਹਾ ਮੈਂ ਥੋੜੀ ਬਹੁਤੀ ਧੁੱਪ ਲੱਗੇਗੀ ਉਦੋਂ ਚੜਾ ਲਈ।
ਫਿਰ ਮੰਮਾ ਨੇ ਫੋਨ ਕੀਤਾ, ਆਲੇ ਟਾਲੇ ਲਾਉਂਦਾ। ਫਿਰ ਪਾਪਾ ਨੇ ਇੱਕ ਹੀ ਮਾਰਿਆ ਦਬਕਾ ਨਿੱਕਾ ਜਿਹਾ, ਦੋ ਮਿੰਟ ਦੇ ਵਿੱਚ ਥੱਲੇ, ਦੋ ਮਿੰਟ ਦੇ ਵਿੱਚ ਥੱਲੇ, ਤੇ ਡੇਢ ਮਿੰਟ 'ਚ ਹੀ ਮੁੰਡਾ ਥੱਲੇ ਆ ਗਿਆ।
ਦਬਕੇ ਤੋਂ ਪਹਿਲਾਂ ਹੀ ਆ ਗਿਆ। ਪਾਪਾ ਨੇ ਤਾਂ ਬਸ ਇੰਨਾ ਹੀ ਕਿਹਾ ਸੀਗਾ ਕਿ ਲਿਆ ਮੇਰੇ ਨਾਲ ਗੱਲ ਕਰਾਓ। ਉਹਨੇ ਜੀ ਮੈਂ ਆ ਗਿਆ ਆ ਗਿਆ। ਡੰਡਾ ਡੰਡਾ ਪੀਰ ਹੈ ਨਾ ਵਿਗੜਿਆ ਤਿਗੜਿਆ ਦਾ।
ਚਾਹੀਦਾ ਵੀ ਹੈ, ਚਾਹੀਦਾ, ਐਸਾ ਹੀ ਹੋਣਾ ਚਾਹੀਦਾ।
ਮੇਰਾ ਸ਼ੇਰ ਪੁੱਤ ਵਿਗੜਿਆ ਬੁਗੜਿਆ ਕੋਣੀ ਆਖੇ ਲੱਗ ਜਾਂਦਾ।
ਹਾਂ, ਸਿਆਣੇ ਬੱਚੇ ਇਹ ਕੰਮ ਕਰਦੇ ਨੇ, ਜਿਹੜੇ ਵਿਗੜੇ ਹੁੰਦੇ ਉਹ ਨਹੀਂ ਆਉਂਦੇ ਏਡੀ ਛੇਤੀ ਥੱਲੇ, ਹੈ ਨਾ ਬਈ?
ਓਏ ਹੋਏ, ਜਰਾ ਜਰਾ ਹਵਾ
ਅੰਗਦ ਅੰਗਦ ਦੀ ਗ੍ਰੇਟ ਪੰਪ ਵਾਵਾ ਵੱਜ ਗਿਆ।
ਅੰਗਦ ਦੀ ਗ੍ਰੇਟ,
ਇਹਨੂੰ ਵੀ ਮਾਰ ਲਓ ਪੰਪ। ਇਹ ਕੀ ਕਰਨਾ?
ਅੰਗਦ ਦੀ ਗ੍ਰੇਟ, ਉੱਤੇ ਕੰਬਲ ਥੱਲੇ ਖੇਸ।
ਓਏ ਹਾਏ, ਕਿਆ ਸ਼ੇਰ ਬਣਾਇਆ।
ਇਹ ਮੇਰੇ ਵਾਸਤੇ ਵੱਡਿਆ ਨੇ ਬਣਾਇਆ।
ਅੱਛਾ, ਗੁਰਨਾਜ ਕੀ ਕਰਨ ਲੱਗਾ ਹੁਣ? ਕੇਲਾ ਛਿੱਲਣਾ ਆ ਗਿਆ ਗੁਰਨਾਜ ਨੂੰ, ਹੈ ਨਾ?
ਬਸ ਬਸ ਇੰਨਾ ਹੀ ਛਿਲਣਾ। ਵੀਰ ਜੀ ਨੂੰ ਛਿਲ ਛਿਲ ਕੇ ਖਵਾਉਣ ਡਿਆ, ਆਪ ਕੁਛ ਨਹੀਂ ਖਾਣ ਡਿਆ। ਇਹਨੂੰ ਕਿ ਤੁਸੀਂ ਵੀ ਖਾਓ।
ਸਾਡੇ ਉਰੇ ਦਿਓ, ਦਿਓ ਮੈਨੂੰ, ਮੈਨੂੰ ਦਿਓ।
ਤੁਸੀਂ ਵੀ ਖਾਓ, ਤੁਸੀਂ ਵੀ ਖਾਓ।
ਗੁਰਨਾਜ ਦੀ ਵਾਰੀ, ਗੁਰਨਾਜ ਦੀ ਵਾਰੀ ਹੈ।
ਹਾਂ,
ਹੁਣ ਗੁਰਨਾਜ਼ ਦੀ ਵਾਰੀ।
ਸਾਰਿਆਂ ਦਾ ਹੀ ਖਿਆਲ ਹੈ। ਸਾ- ਮੈਂ ਨਹੀਂ ਗਾ, ਮੈਂ ਖਾ ਲਿਆ, ਮੈਂ ਖਾ ਲਿਆ। ਚਾ ਇਹ
ਚਲੋ ਹੁਣ ਤੁਹਾਡੀ ਵਾਰੀ, ਖਾਓ। ਹਾਂ, ਵੈਰੀ ਗੁੱਡ।
ਵੈਰੀ ਗੁੱਡ, ਕਲੈਪਿੰਗ
ਕੱਟਣਾ ਨਹੀਂ, ਖਾਣਾ ਹੈ।
ਕੈਪਿੰਗ ਕੈਪਿੰਗ।
ਹਾਂ, ਕਲੈਪਿੰਗ।
ਨਾਜ ਨੇ ਕੇਲਾ ਖਾ ਲਿਆ। ਨਾਜ ਸੋਹਣਾ ਕਾਕਾ ਏ। ਹੂੰ ਹੂੰ ਛਿੱਲ ਛਿੱਲਣ ਦਾ ਬੜਾ ਚਾਅ ਇਹਨੂੰ ਹਨਾ, ਸਾਰੀ ਛਿੱਲ ਛਿੱਲ ਰੱਖੀ ਜਾਂਦੀ ਹੈ।
ਹਾਂ, ਇੱਕ ਦਿਨ ਤੋਂ ਉੱਥੇ ਉੱਥੋਂ ਕਾਬੂ ਆ ਗਏ ਕਿਚਨ ਚੋਂ, ਸਾਰੇ ਕੇਲੇ ਛਿਲ ਛਿਲ ਕੇ ਰੱਖੇ।
ਅੱਜ ਅੱਜ ਹੈ ਸਾਡਾ ਦੋ ਹਜ਼ਾਰ ਪੱਚੀ ਦਾ ਆਖਰੀ ਵਲੌਗ।
ਹਾਂ,
ਇਕੱਤੀ ਦਸੰਬਰ।
ਹਾਂ,
ਇਕੱਤੀ ਦਸੰਬਰ।
ਸਾਰੇ ਸਾ- ਸਾਰੇ ਦਿਨ ਨਵੇਂ ਸਾਲ ਵਰਗੇ ਹੀ ਹੁੰਦੇ ਨੇ, ਨਵੇਂ ਦਿਨ ਵਰਗੇ ਹੀ ਹੁੰਦੇ ਨੇ। ਆ ਅਗਲਾ ਆਉਣ ਵਾਲਾ ਪਲ ਵੀ ਨਵਾਂ ਹੈ।
ਹੂੰ, ਸਹੀ ਗੱਲ ਹੈ।
ਠੀਕ ਹੈ,
ਉਹ ਤੇ ਖਾ ਲਓ ਪਹਿਲੇ ਇੱਕ।
ਜਿਹੜਾ ਜਿਹੜਾ ਹਜੇ ਆਇਆ ਨਹੀਂ, ਉਹ ਪਲ ਵੀ ਨਵਾਂ।
ਨਵਾਂ। ਤੇ ਚਲੋ ਇਹ ਇੱਕ ਸੈਲੀਬ੍ਰੇਸ਼ਨ ਸਾਰੇ ਜਾਣੇ ਕਰਦੇ ਨੇ ਵੀ ਨਵਾਂ ਸਾਲ ਚੜਿਆ।
ਹੂੰ, ਰਾਤ ਸੌਂ ਕੇ ਉੱਠੇ ਆ, ਦਿਨ ਵੀ ਨਵਾਂ, ਸਭ ਕੁਝ ਨਵਾਂ।
ਬਿਲਕੁਲ ਬਿਲਕੁਲ।
ਰਾਤ ਵੀ ਨਵੀਂ।
ਚਲੋ ਸਾਰਿਆਂ ਦਾ ਆਉਣ ਵਾਲਾ ਸਾਲ ਸਾਡਾ ਵੀ ਨਾਲ ਹੀ ਵਿੱਚ ਵਧੀਆ ਵਧੀਆ ਖੁਸ਼ੀਆਂ ਭਰਿਆ ਲੰਘੇ, ਤਰੱਕੀਆਂ ਮਿਲਣ ਸਾਰਿਆਂ ਨੂੰ, ਹਨਾ?
ਹੂੰ, ਸਾਡੀ ਇਹੋ ਦੁਆ, ਸਾਰੇ ਪਰਿਵਾਰਾਂ ਨੂੰ ਸਾਰੇ ਪਾਸਿਓਂ ਖੁਸ਼ੀਆਂ ਹੀ ਖੁਸ਼ੀਆਂ ਮਿਲਣ।
ਬਿਲਕੁਲ। ਓ ਇਹਨਾਂ ਦਾ ਇਹ ਪਿਆਰ ਐਵੇਂ ਹੀ ਬਣਿਆ ਰਹੇ।
ਹਾ ਉਹ ਸਾਰਾ ਹੀ ਖਾ ਗਿਆ ਵੀਰ ਜੀ।
ਉਹ ਵੀਰ ਜੀ ਕੀ ਕਰ ਰਹੇ ਆ ਸਾਰੇ? ਹੁਣ ਨਹੀਂ ਕੱਟਣਾ ਨਹੀਂ ਆ ਲੈ ਲਓ, ਇਹ ਗੰਦੇ, ਇਹ ਤੁਸੀਂ ਖਾ ਲਓ।
ਤੇ ਫਿਰ ਉਹਦੇ ਮੂੰਹ 'ਚ ਕਢਾਇਆ ਕਿਉਂ ਜੇ ਫਿਰ ਉਹਦੇ 'ਚ ਹੀ ਪਾਉਣਾ ਤੇ?
ਲੈ ਲੈ ਆਪਣਾ ਗੰਦਾ ਕੇਲਾ ਉਹ ਹੈਗਾ ਉਹਦੇ ਕੋਲ, ਇਹ ਤੁਸੀਂ ਖਾਓ।
ਗੰਦਾ ਤਾਂ ਨਹੀਂ, ਮੂੰਹ ਚ ਬਾਹਰ ਹੀ।
ਹਾਂ, ਬਾਹਰ ਹੀ
ਬਸ ਹੁਣ ਆ ਮੈਂ ਹੀ ਖਾਣਾ ਹੀ ਖਰਾਬ ਹੈ।
ਤੂੰ ਨਾਜ ਨਾਜ ਨਾਜ
ਆ ਆਪ ਵੀ ਖਾ ਲਓ ਨਾ ਪੁੱਤ ਨਾਜ, ਆਪ ਵੀ ਖਾ ਲਓ।
ਨਾਜ ਦੀ ਵਾਰੀ ਹੈ ਹੁਣ।
ਨਾਜ ਦੀ ਵਾਰੀ, ਨਾਜ ਦੀ ਵਾਰੀ ਨਾ।
ਵਾਹ,
ਚਲੋ ਖਾਓ ਫਟਫਟ ਫਰੂਟ, ਫਿਰ ਹੋਰ ਕੰਮ ਵੇਖਾਂਗੇ।
ਪਾਪਾ ਦੀ ਫਟੋਫਟ ਮਗਰ ਹੀ ਡੰਡੀ ਹੈ ਸਾਡੇ, ਫਟੋਫਟ ਫਟੋਫਟ
ਫਿਰ ਮੇਰੀ ਫਟੋਫਟ ਨਾਲ ਫਿਰ ਕੰਮ ਵੀ ਤੇ ਛੇਤੀ ਛੇਤੀ ਕਰ ਲੈਂਦੇ ਨਾ, ਫਿਰ ਵਿਹਲੇ ਵੀ ਤੇ ਰਹਿੰਦੇ ਜੇ।
ਮੰਮਾ
ਜੋ ਕੰਮ ਕਰਨਾ ਫਟੋਫਟ ਹੀ ਹੋਣਾ ਚਾਹੀਦਾ, ਲਮਕਣਾ ਨਹੀਂ ਚਾਹੀਦਾ ਕਿਸੇ ਕੰਮ ਨੂੰ ਲੈ ਕੇ।
ਖਾਣ ਆ ਛੱਡਣਾ ਆ ਲਿਆ, ਇਹ ਗੰਦਾ ਹੈ।
ਕਿਉਂ ਮੰਮੀ, ਕੀ ਕਹਿਣਾ ਚਾਹੁੰਦੇ ਹੋ?
ਵਧੀਆ, ਜੋ ਟਾਈਮ ਨਾਲ ਕੰਮ ਹੋਏ ਹੋਈ, ਸਾਰਾ ਦਿਨ ਵਿਹਲੇ ਰਹੋ, ਜੋ ਮਰਜ਼ੀ ਕਰੋ, ਇੰਜੋਏ ਕਰੋ।
ਹੋਰ
ਕੱਲ ਨਵਾਂ ਸਾਲ ਹੈ, ਫ੍ਰੀ ਹੋ ਜਾਓ, ਸਾਰਾ ਸਾਲ ਇੰਜੋਏ ਕਰਦੇ ਰਹੋ।
ਨਹੀਂ, ਕੰਮ
ਨਹੀਂ
ਕੰਮ ਤੇ ਟਾਈਮ ਨਾਲ ਹੀ ਕਰਨਾ ਹੈ।
ਹਾਂ,
ਆ ਜਦੋਂ ਤੁਸੀਂ ਡਾਇਲੌਗ ਬੋਲਦੇ ਹੋ ਨਾ ਫਟੋਫਟ।
ਨਹੀਂ, ਇੱਕ ਮਿੰਟ
ਉਹ ਇਹ ਫਟੋਫਟ ਡਾਇਲੋਗ ਨਾ ਤੁਸੀਂ ਚੱਲਦੇ ਵੀ ਤੇ ਹੈ ਜੇ ਸਾਰੇ, ਇਹ ਚੀਜ਼ ਤੇ
ਹੂੰ
ਰੁਕੋ, ਮੇਰਾ ਇੱਕ ਸਵਾਲ।
ਨੋਟ ਕਰੋ।
ਹੂੰ
ਲੋਕੀ ਕਹਿੰਦੇ ਜੋ ਅਸੀਂ ਨਵੇਂ ਸਾਲ ਤੇ ਕਰਦੇ ਆ ਉਹ ਸਾਡੇ ਨਾਲ ਸਾਰਾ ਸਾਲ ਹੁੰਦਾ।
ਉਹ
ਇਹ ਸੱਚ ਹੈ ਕਿ ਝੂਠ ਹੈ?
ਮੈਂ ਨਹੀਂ ਮੰਨਦਾ।
ਏਦਾਂ ਨਹੀਂ ਹੁੰਦਾ।
ਨਵੇਂ ਸਾਲ ਜੇ ਤੈਨੂੰ ਕੁੱਟ ਪੈ ਗਈ ਤੇ ਸਾਰਾ ਸਾਲ ਹੀ ਕੁੱਟ ਪਏਗੀ ਹੈ ਐਸਾ ਹੋ-
ਨਹੀਂ ਨਹੀਂ,
ਇਹਦਾ ਜਵਾਬ ਆਪਾਂ ਨੂੰ ਕਮੈਂਟ 'ਚ ਮਿਲੇਗਾ।
ਕਮੈਂਟ 'ਚ ਮਿਲੇਗਾ, ਉਹ ਤਾਂ ਗੱਲ ਠੀਕ ਹੈ, ਪਰ ਚਲੋ ਕਮੈਂਟ ਕਰਕੇ ਦੱਸਿਓ ਸਾਰੇ ਵੀ ਕੀ ਕਿਸੇ ਦਾ ਵਿਚਾਰ ਹੈ। ਆਪਣਾ ਆਪਣਾ ਵਿਚਾਰ ਦੱਸਣਾ ਹੈ ਕਿ ਜੋ ਨਵੇਂ ਸਾਲ ਵਾਲੇ ਦਿਨ ਕਰੀਏ, ਕੀ ਉਹ ਸਾਰਾ ਸਾਲ ਹੁੰਦਾ ਰਹਿੰਦਾ ਸਾਡੇ ਨਾਲ।
ਹਾਂ, ਚਲੋ ਸਾਰੇ ਜਾਣੇ ਹੁਣ ਕਮੈਂਟ ਕਰਕੇ ਦੱਸਣਗੇ। ਓਏ ਲੁਕ ਲੁਕ ਕੇ ਪਕੌੜੇ ਖਾਂਦੇ ਆ। ਕੌਣ ਲਿਆਇਆ ਸੀ ਇਹ ਪਕੌੜੇ? ਕੌਣ ਲਿਆਇਆ ਹੈ? ਕੌਣ ਲਿਆਇਆ? ਵੀਰ ਜੀ। ਇਹ ਵੀਰ ਜੀ ਲੰਗਰ ਦੇ ਪਕੌੜੇ ਲੈ ਕੇ ਆਇਆ ਤੇ ਗੁਰਨਾਜ ਨੇ ਪਾ ਕੇ ਤੇ ਲੋਕੇ ਖਾਂਦਾ ਵੀ ਕੋਈ ਲੈ ਨਾ ਲਵੇ ਮੇਰੇ ਕੋਲ ਕੱਲ।
ਉਹ ਥੋੜੇ ਥੋੜੇ ਜਿਹੇ ਹੀ ਨਾ, ਅੰਗਦ ਗਿਆ ਤੇ ਉਹਨੂੰ ਪ੍ਰਸ਼ਾਦ ਮਿਲਿਆ।
ਹਾਂ,
ਅੰਗਦ ਇਹਨੂੰ ਦੇਣ ਵਾਸਤੇ ਲੈ ਕੇ ਜਾਣਾ ਤਾਂ ਰੁੱਸ ਪੀ ਲੋਕ ਕੇ ਆਣ ਕੇ ਤੇ ਬਹਿ ਕੇ ਪਕੌੜੇ ਖਾਣ।
ਨਹੀਂ ਲੈਂਦਾ ਕੋਈ ਵੀ, ਖਾ ਲਓ ਖਾ ਲਓ ਤੁਸੀਂ।
ਨਾ, ਇਹਨੂੰ ਪਕੌੜੇ ਬੜੇ ਪਸੰਦ ਹੈ।
ਹਾਂ, ਇਹ ਪਕੌੜਿਆਂ ਦਾ ਸ਼ੌਂਕੀ ਹੈ। ਵੇਖਿਆ ਹੁਣ ਉੱਤੇ ਚੜੀ ਜਾਣਾ ਹੌਲੀ ਹੌਲੀ। ਮੈਂ ਥੱਲੇ ਆ ਗਿਆ, ਥੱਲੇ ਆ ਜਾਓ ਤੁਸੀਂ। ਲੈ ਪ੍ਰਸ਼ਾਦੇ ਪੱਕ ਗਏ ਨੇ, ਆਪਾਂ ਤੇ ਖਾ ਲਈਆਂ ਨੇ। ਕਿਰਨ ਤੁਸੀਂ ਖਾ ਲਿਆ? ਤੁਸੀਂ? ਵਾਹ ਜੀ ਵਾਹ, ਪ੍ਰਸ਼ਾਦਾ ਛਕਣ ਦੇ ਅੰਗਦ ਸਿੰਘ। ਹੁਣ ਪਰਨਾ ਬੰਨ ਲਾ ਹੁਣ ਫਟਾਫਟ, ਠੀਕ ਆ? ਫਿਰ ਫਟਾਫਟ ਆਖਣਾ ਫਟਾਫਟ ਫਟਾਫਟ। ਉਹ ਮੈਂ ਉਹ ਕੀ ਹੁੰਦਾ ਪੈਟ ਵਰਲਡ? ਕੀ ਹੁੰਦਾ
ਫਟਾਫਟ
ਪੈਟ ਵਰਲਡ ਹੁੰਦਾ? ਕੀ ਹੁੰਦਾ ਉਹ?
ਪੈਟ ਵਰਡ ਕਹਿ, ਕੁਛ ਵੀ ਕਹਿ ਲੋ।
ਹਾਂ,
ਤਕੀਆ ਕਲਾਮ।
ਤਕੀਆ ਕਲਾਮ ਮੂੰਹ ਤੇ ਚੜ ਗਿਆ ਫਟਾਫਟ। ਹਾਂ,
ਦਰਮਿਆਨ ਬਣ ਗਈ ਹੈ ਪੱਗ।
ਆ ਬੰਨ ਲੈ ਮੜਾਸਾ। ਸਿਆਲ 'ਚ ਤੇ ਕਿਰਨ ਨੂੰ ਵੇਖ ਕੇ ਪਤਾ ਨਹੀਂ ਲੱਗਦਾ ਵੀ ਵਿੱਚ ਮੇਰੀ ਘਰ ਦੀ ਤੁਰੀ ਫਿਰਦੀ ਹੋਈ ਤਾਂ ਲੱਗਦਾ ਬੰਦਾ ਹੀ ਤੁਰਿਆ ਫਿਰਦਾ ਵਿੱਚ ਸਾਡੇ।
ਆ ਜਿੱਦ ਕਰਨ ਡਿਆ ਬਾਹਰ ਘੁਮਾਓ, ਤੇ ਬਾਹਰ ਵੇਖੋ ਕਿਵੇਂ ਮੀਂਹ ਵਾਂਗੂ ਤਰੇਲ ਡਿੱਗਣ ਡਈ ਹੈ, ਧੁੰਦ ਜੀ। ਵੇਖੋ ਗਲੀ ਕਿਵੇਂ ਗਿੱਲੀ ਹੋਈ ਹੈ, ਪਰ ਨਿਆਣਿਆਂ ਨੂੰ ਟਿਕਾਈ ਨਹੀਂ ਹੈਗੀ। ਕੀ ਕਰਨ ਵਿਚਾਰੇ। ਜਾਓ ਤੇ ਦੌੜ ਜਾ, ਦੌੜ ਜਾ, ਦੌੜ ਜਾ ਪਾਪਾ ਕੋ। ਟੋਪੀ ਅੱਖਾਂ ਅੱਗੇ ਆ ਗਈ ਹੈ। ਇਹ ਇੱਥੇ ਮੀਂਹ ਵਾਂਗੂ ਡਿੱਗਣ ਡਈ ਹੈ ਤੇ ਇੱਧਰ ਸ਼ਿਮਲੇ ਵੱਲ ਤੇ ਬਰਫ਼ ਪੈਣ ਡਈ ਹੋਣੀ ਆ ਨਾ। ਘੁੰਮੀ ਘੁੰਮੀ ਕਰਨ ਆਇਆ। ਹੁਣ ਅੱਗੇ ਗਲੀ 'ਚ ਰੌਣਕ ਹੁੰਦੀ, ਹੁਣ ਸੁੰਨਸਾਨ ਹੈ ਗਲੀ 'ਚ।
ਰਹਿਰਾਸ ਸਾਹਿਬ ਹੋਣ ਲੱਗ ਗਈ ਹੈ, ਬਾਬਾ ਜੀ ਪਾਠ ਕਰਨ ਡੇ ਨੇ। ਬਾਹਰ ਸਗੋਂ ਠੰਡ ਘੱਟ ਨਹੀਂ ਹੈ, ਹੈਨਾ?
ਹੂੰ ਪੰਦਰਾਂ ਸੀ ਤਾਂ ਸਗੋਂ
ਅੰਦਰ ਜ਼ਿਆਦਾ ਲੱਗਦੀ ਹੈ। ਨਾਚ ਘੁੰਮੀ ਕਰਨਾ ਹੈ।
ਮੈਂ ਕਿੱਥੇ ਕਰਨੀ ਹੈ? ਕੋਈ ਨਹੀਂ ਬੱਬਦਾ ਹੀ ਨਹੀਂ ਕੋਈ, ਬੱਬਦਾ ਹੀ ਨਹੀਂ ਕੋਈ, ਬੱਬਦਾ ਹੀ ਨਹੀਂ ਪਿਆ। ਛਾੜੇ ਅੰਦਰੋਂ ਅੰਦਰ ਹੀ ਵੜੇ ਨੇ।
ਉਹ ਉੱਥੇ ਕਹਿੰਦੀ ਚੱਲੀਏ, ਉੱਥੇ ਬੱਬਣ ਡੇ ਨੇ।
ਹਾਂ, ਉੱਥੇ ਨਹੀਂ, ਚਲੋ ਚੱਲੀਏ।
ਉਹ ਨਾਨੀ ਮੰਮਾ ਵੀ ਆ ਗਏ। ਉਹ ਆ ਗਿਆ ਡੋਗੀ।
ਡੋਗੀ ਕਰਦਾ ਕਿਵੇਂ?
ਪੋ ਪੋ।
ਆ ਟੋਪੀ ਕਿੱਥੋਂ ਲਿਆਂਦੀ ਹੈ? ਬੜੀ ਸੋਹਣੀ ਟੋਪੀ ਨਾਜ ਦੀ। ਸੋਹਣੀ ਟੋਪੀ ਹੈ, ਸੋਹਣੀ ਹੈ। ਚਲੋ ਘਰ ਚੱਲੀਏ ਹੁਣ,
ਉਹ ਇਹਨੂੰ ਚੇਤਾ ਨਾ ਕਰਾਓ, ਹੁਣੇ ਹੀ ਲਾਹ ਕੇ ਸੁੱਟ ਦੇਗੀ ਉਹ।
ਹਨੇਰਾ ਹੋ ਗਿਆ, ਚਲੋ ਚੱਲੀਏ ਘਰ। ਹਾਂ, ਨਹੀਂ ਲੱਭਦਾ ਕੋਈ ਵੀ ਗਲੀਆਂ 'ਚ, ਸਭ ਸੁੰਨਸਾਨ ਪਈ ਹੈ।
ਪਰ ਬਾਹਰ ਦਾ ਮੌਸਮ ਅੰਦਰ ਨਾਲੋਂ ਚੰਗਾ, ਅੰਦਰ ਤੇ ਬਹੁਤ ਠੰਡ ਲੱਗਣ ਡਈ ਹੈ।
ਹੂੰ ਲੋ ਦੋਸਤੋ, ਨਾਜ ਜਿੱਦ ਕਰਦਾ ਹੈ ਬਾਹਰ ਘੁੰਮਣ ਦੀ ਤੇ ਬਾਹਰ ਤੇ ਧੁੰਦ ਦਈ ਮੀਂਹ ਵਾਂਗੂ ਪੈਣ, ਤੇ ਥੋੜਾ ਬਹੁਤਾ ਫਿਰਾ ਕੇ ਤੁਹਾਨੂੰ ਲੈ ਆਏ ਆ ਵੀ ਚੱਲੀਏ ਅੰਦਰ, ਠੰਡ ਵੀ ਹੋ ਗਈ ਬਾਹਰ। ਸੋ ਆਸ ਕਰਦੇ ਹਾਂ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਆ ਨਵੇਂ ਵਲੋਗ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।